ਆਹ ਫਿਲਮ ਜਿਹੜੀ ਆਈ Animal, ਇਹਦੇ ਵਿੱਚ ਪਿੱਛੇ ਜੇ ਵਿਅੰਗ ਕਿਸੇ ਨੇ ਕੱਸਿਆ ਕਿ ਉਹਨੇ ਸਿਗਰਟ ਪੀਤੀ ਤੇ ਪਿੱਛੇ ਇੱਕ ਮੁੰਡਾ ਤੁਰਿਆ ਰਿਹਾ, ਦਾੜ੍ਹੀ 'ਤੇ ਧੂੰਆਂ ਪਿਆ। ਇਹ ਗਲਤੀ ਮੁੰਡਿਆਂ ਦੀ ਆ ਜਿਹੜੇ ਤੁਰੇ ਜਾ ਰਹੇ ਸੀ ਪਿੱਛੇ, ਆਪਣਾ ਕਰੈਕਟਰ ਫਿਲਮ 'ਚ ਵਧਾਉਣ ਦੇ ਚੱਕਰ 'ਚ ਬੋਲੇ ਹੀ ਨਹੀਂ ਉੱਥੇ। ਫਰਕ ਪੈਂਦਾ, ਦੱਸਣਾ ਪੈਂਦਾ। ਬਾਲੀਵੁੱਡ ਦੀ ਗਲਤੀ ਨਹੀਂ ਆ, ਬਾਲੀਵੁੱਡ ਨੂੰ ਦੱਸਣਾ ਪੈਣਾ ਵਾ। ਤੁਸੀਂ ਯਮਲਾ ਪਗਲਾ ਔਰ ਸਨ ਆਫ ਸਰਦਾਰ ਤੋਂ ਬਾਅਦ ਕੋਈ ਫਿਲਮ ਨਹੀਂ ਵੇਖੋਗੇ ਜਿਹਦੇ ਵਿੱਚ ਸਰਦਾਰ ਨੂੰ ਕਮੇਡੀਅਨ ਵਿਖਾਇਆ ਗਿਆ। ਕਿਉਂ? ਕਿਉਂਕਿ ਉਸ ਤੋਂ ਪਹਿਲਾਂ ਉਹਨਾਂ ਨੇ ਸਰਦਾਰ ਵੇਖੇ ਹੀ ਨਹੀਂ ਸੀ। ਉਹਨਾਂ ਵਾਸਤੇ ਸਰਦਾਰ ਉਹੀ ਸੀ ਜਿਹੜੇ ਗਲਾਸੀ ਫੜ ਕੇ ਤੇ ਨੱਚਦੇ ਫਿਰੀ ਜਾਂਦੇ ਆ। ਉਹਨੂੰ ਜਦੋਂ ਪੰਜਾਬ ਆਏ, ਜਦੋਂ ਵੇਖੀਆਂ ਵੱਡੀਆਂ ਵੱਡੀਆਂ ਪੱਗਾਂ ਉਹਨਾਂ ਨੇ, ਖੁੱਲੀਆਂ ਦਾੜ੍ਹੀਆਂ ਵੇਖੀਆਂ, ਉੱਥੇ ਤੇ ਸਵੇਰੇ ਉੱਠਦੇ ਹੀ ਫਿਸਕੋ ਲਾ ਲੈਂਦੇ ਤੇ ਚਾਰ ਚਾਰ ਦਿਨ ਲਾਹੁੰਦੇ ਨਹੀਂ।
ਬਾਲੀਵੁੱਡ ਵਾਲਿਆਂ ਨੂੰ ਥੋੜੀ ਮੱਤ ਦੇਣ ਦੀ ਲੋੜ ਨਹੀਂ ਹੈਗੀ? ਉਹ ਜਦੋਂ ਕਿਸੇ ਸਰਦਾਰ ਕਰੈਕਟਰ ਨੂੰ ਪਲੇ ਕਰਦੇ ਹੁੰਦੇ ਸੀ ਤਾਂ ਬੜਾ ਕਾਮਿਕ ਜਿਹਾ ਵੇ, ਇੱਕ ਅ, ਹਾਸੇ ਦਾ ਪਾਤਰ ਬਣਾ ਦਿੰਦੇ ਸੀਗੇ।
ਉਹ ਦੌਰ ਸੀ ਨਾ ਇੱਕ, ਤੁਸੀਂ ਅੱਜ ਨਹੀਂ ਵੇਖੋਗੇ।
ਪਰ ਹੁਣ ਜਿਵੇਂ Animal movie ਆਈ, ਉਹਦੇ ਵਿੱਚ ਇੱਕ ਵੱਖਰੀ ਪਛਾਣ ਔਰ ਇੱਕ ਵੱਖਰਾ ਕਿਰਦਾਰ।
ਤੁਸੀਂ ਯਮਲਾ ਪਗਲਾ ਔਰ ਸਨ ਆਫ ਸਰਦਾਰ ਤੋਂ ਬਾਅਦ ਕੋਈ ਫਿਲਮ ਨਹੀਂ ਵੇਖੋਗੇ ਜਿਹਦੇ ਵਿੱਚ ਸਰਦਾਰ ਨੂੰ ਕਮੇਡੀਅਨ ਵਿਖਾਇਆ ਗਿਆ। ਕਿਉਂ? ਕਿਉਂਕਿ ਉਸ ਤੋਂ ਪਹਿਲਾਂ ਉਹਨਾਂ ਨੇ ਸਰਦਾਰ ਵੇਖੇ ਹੀ ਨਹੀਂ ਸੀ।
ਡੈਫੀਨੇਸ਼ਨ ਨਹੀਂ ਨਾ ਸੁਣਾਈ ਸੀ ਤੁਸੀਂ ਉਹਨਾਂ ਨੂੰ।
ਉਹ ਨਹੀਂ, ਅਸੀਂ ਕੀ ਸੁਣਾਉਣੀ ਨਹੀਂ, ਇਹ ਤੇ ਇੱਕ ਨੂੰ ਸੁਣਾਈ। ਸਰਦਾਰ ਕਿਉਂ ਨਹੀਂ, ਕਿੱਦਾਂ ਨਹੀਂ ਸੀ ਵੇਖੀ ਉਹਨਾਂ ਨੇ? ਉਹ ਬੰਦੇ ਉਹਨਾਂ ਨੂੰ ਸਰਦਾਰ ਸਮਝਦੇ ਸੀਗੇ ਜਿਹੜੇ ਉਹਨਾਂ ਦੇ ਨਾਲ ਬੰਬੇ 'ਚ ਉੱਥੇ ਕੰਮ ਕਰਦੇ ਸੀ। ਉਹ ਨਾ ਤੇ ਪੂਰੀ ਪੱਗ ਬੰਨ੍ਹ ਕੇ ਆਉਂਦੇ ਸੀ, ਹਨਾ, ਨਾ ਪਰਨਾ ਬੰਨ੍ਹ ਕੇ ਆਉਂਦੇ ਸੀ, ਕਈ ਪਟਕਾ ਬੰਨ੍ਹ ਕੇ ਆ ਜਾਂਦਾ ਸੀ।
ਉਹ ਪੰਜਾਬ, ਪੰਜਾਬੀ, ਪੰਜਾਬੀਅਤ ਨਾਲ ਜੁੜੇ ਹੀ ਨਹੀਂ ਹੋਏ।
ਬੇਸਿਕਲੀ ਉਹ ਗੱਲ ਕਈ ਇਹੋ ਜਿਹੇ ਵੀ ਸੀ, ਕਈ ਵਾਰੀ ਕਈ ਵਾਰੀ ਹੁੱਕਾ ਵੀ ਫੜ ਲੈਂਦੇ ਸੀ। ਉਹਨਾਂ ਵਾਸਤੇ ਸਰਦਾਰ ਉਹੀ ਹੀ ਸੀਗੇ ਜਿਹੜੇ ਗਲਾਸੀ ਫੜ ਕੇ ਤੇ ਨੱਚਦੇ ਫਿਰੀ ਜਾਂਦੇ ਆ। ਉਹਨਾਂ ਜਦੋਂ ਪੰਜਾਬ ਆਏ, ਜਦੋਂ ਵੇਖੀਆਂ ਵੱਡੀਆਂ ਵੱਡੀਆਂ ਪੱਗਾਂ ਉਹਨਾਂ ਨੇ, ਖੁੱਲੀਆਂ ਦਾੜ੍ਹੀਆਂ ਵੇਖੀਆਂ, ਉੱਥੇ ਤੇ ਸਵੇਰੇ ਉੱਠਦੇ ਹੀ ਫਿਸਕੋ ਲਾ ਲੈਂਦੇ ਤੇ ਚਾਰ ਚਾਰ ਦਿਨ ਲਾਹੁੰਦੇ ਨਹੀਂ। ਜਦੋਂ ਉਹਨਾਂ ਨੇ ਐਕਚੁਅਲ ਕਿਰਦਾਰ ਵੇਖੇ ਵੀ ਇਹਨਾਂ ਦਾ ਬਹਿਣ ਖਲੋਣ ਕੀ ਆ, ਲੋਈਆਂ ਦੀਆਂ ਬੁੱਕਲਾਂ, ਕੁੜਤੇ ਪਜਾਮੇ, ਜੁੱਤੀ ਪੰਜਾਬੀ, ਜੁੱਤੀ ਹੱਥ 'ਚ ਫੜ ਕੇ ਝਾੜਨੀ ਕਿੱਦਾਂ ਸਾਫ਼ ਕੀਤੀ, ਉੱਦਾਂ ਹੀ ਪਾਈ, ਉੱਥੋਂ ਹੀ ਮੂਲੀ ਤੋੜੀ, ਉੱਥੇ ਹੀ ਖਾਲ 'ਚ ਸਾਫ਼ ਕੀਤੀ, ਉੱਦਾਂ ਹੀ ਖਾਣ ਲੱਗ ਗਏ, ਉੱਥੋਂ ਹੀ ਗਾਜਰਾਂ ਪੁੱਟੀਆਂ ਚਾਰ, ਖ ਵਗਦੇ ਪਾਣੀ 'ਚ ਧੋਤੀਆਂ। ਉਹਨਾਂ ਕਹਿਣਾ ਹਾਈਜੀਨਿਕ ਸੀਗਾ। ਕਿਹੜਾ ਹਾਈਜੀਨਿਕ? ਇਹੋ ਹੀ ਹਾਈਜੀਨਿਕ। ਉਹਨਾਂ ਨੂੰ ਲੱਗਿਆ ਅਸਲ ਪੰਜਾਬ ਤੇ ਆਹ ਆ, ਅਸਲ ਪੱਗਾਂ ਤੇ ਆਹ ਆ ਜਿਹੜੇ ਬੰਨ੍ਹਦੇ ਆ। ਅੱਜ ਸਾਡੇ ਮੁੰਡੇ ਇੱਥੋਂ ਪੱਗਾਂ ਬੰਨ੍ਹਣ ਜਾਂਦੇ ਆ, ਅੱਠ ਅੱਠ ਦਸ ਦਸ ਹਜ਼ਾਰ ਪਰ ਡੇ ਲੈਂਦੇ ਆ। ਫਰਕ ਪੈਂਦਾ, ਦੱਸਣਾ ਪੈਂਦਾ। ਬਾਲੀਵੁੱਡ ਦੀ ਗਲਤੀ ਨਹੀਂ ਆ, ਬਾਲੀਵੁੱਡ ਨੂੰ ਦੱਸਣਾ ਪੈਣਾ ਵਾ। ਅੱਜ ਆਹ ਫਿਲਮ ਜਿਹੜੀ ਆਈ Animal, ਇਹਦੇ ਵਿੱਚ ਪਿੱਛੇ ਜੇ ਵਿਅੰਗ ਕਿਸੇ ਨੇ ਕੱਸਿਆ ਕਿ ਉਹਨੇ ਸਿਗਰਟ ਪੀਤੀ ਤੇ ਪਿੱਛੇ ਇੱਕ ਮੁੰਡਾ ਤੁਰਿਆ ਰਿਹਾ, ਦਾੜ੍ਹੀ 'ਤੇ ਧੂੰਆਂ ਪਿਆ। ਇਹ ਗਲਤੀ ਮੁੰਡਿਆਂ ਦੀ ਆ ਜਿਹੜੇ ਤੁਰੇ ਜਾ ਰਹੇ ਸੀ ਪਿੱਛੇ, ਆਪਣਾ ਕਰੈਕਟਰ ਫਿਲਮ 'ਚ ਵਧਾਉਣ ਦੇ ਚੱਕਰ 'ਚ ਬੋਲੇ ਹੀ ਨਹੀਂ ਉੱਥੇ। ਜੇ ਉਹ ਰੈਡੀ ਨੂੰ ਬੋਲ ਦਿੰਦੇ ਵੀ ਸਰ ਇਹ ਗਲਤ ਆ, ਵੀ ਅਸੀਂ ਪੱਗ ਬੰਨ੍ਹੀ ਆ, ਸਿਗਰਟ ਦਾ ਧੂੰਆਂ ਸਾਡੇ ਵਾਲੇ ਪਾਸੇ ਉਹ ਇੰਨੇ ਬੇਵਕੂਫ ਨਹੀਂ ਹੈ ਵੀ ਕਰੋੜਾਂ ਅਰਬਾਂ ਰੁਪਈਆ ਲਾ ਕੇ ਵੇਸਟ ਕਰਨਗੇ। ਉਹਨੇ ਕਹਿਣਾ ਕੱਟ, ਸੀਨ ਚੇਂਜ ਕਰੋ। ਉਹ ਸਮਝਦੇ ਸਮਝ ਸਮਝਦੇ ਨੇ ਗੱਲ ਨੂੰ।
ਉਹ ਰਿਸਕ ਲੈਂਦੇ ਨਹੀਂ ਇਹੋ।
ਇਹ ਨਹੀਂ ਕਿ ਜਾਣਬੁੱਝ ਕੇ ਕਰਦੇ, ਸਮਝਾਉਣ ਵਾਲਾ ਹੀ ਕੋਈ ਨਹੀਂ, ਜਦੋਂ ਗੱਲ ਕਰਨ ਵਾਲਾ ਹੀ ਕੋਈ ਨਹੀਂ, ਤੇ ਅਗਲੇ ਨੇ ਤੇ ਮਰਜ਼ੀ ਕਰਨੀ ਫਿਰ। ਹਾਂ, ਗੱਲ ਸਿਰਫ ਇੰਨੀ।
ਪੰਜਾਬੀਆਂ ਨੂੰ ਸਮਝਾਉਣ ਦੀ ਲੋੜ ਹੈ ਕਿ ਤੁਸੀਂ ਕੀ ਹੋ।
ਹਾਂ, ਬਸ ਦੱਸਣ, ਦੇਖੋ ਆਪਣੇ ਐਥਿਕਸ। ਅੱਜ ਆਪਾਂ ਬੈਠੇ ਹਾਂ, ਗੱਲ ਕਰਨ ਡਏ ਹਾਂ, ਤੁਸੀਂ ਮੇਰੇ ਕੋਲ ਸਵਾਲ ਪੁੱਛਣ ਡੇ, ਮੈਂ ਤੁਹਾਨੂੰ ਜਵਾਬ ਦੇਣ ਡਿਆ ਵਾਂ। ਜੇ ਤੁਹਾਨੂੰ ਲੱਗਿਆ ਇਹ ਸਵਾਲ ਜਵਾਬ ਚੰਗਾ ਨਹੀਂ ਆ, ਤੁਸੀਂ ਐਡਿਟ ਤੇ ਕੱਟ ਦੋਗੇ। ਜੇ ਲੱਗਿਆ ਯਾਰ ਇਹ ਗੱਲ ਲੋਕਾਂ ਤੱਕ ਪਹੁੰਚਾਉਣ ਵਾਲੀ ਆ, ਤੇ ਤੁਸੀਂ ਇਹਨੂੰ ਵਾਇਰਲ ਵੀ ਕਰੋਗੇ ਬੂਸਟ ਲਾ ਕੇ।